ਜ਼ਰੂਰਤਮੰਦਾਂ ਨੂੰ ਬੜੀ ਰਾਹਤ ਦੇਣ ਜਾ ਰਹੇ ਆ।
ਸਭ ਤੋਂ ਪਹਿਲਾਂ ਮੈਂ ਤਾਂ ਆਪਣੇ ਵੱਡੇ ਵੀਰ ਸਾਡੇ ਤਰਲੋਚਨ ਬਾਬਾ ਜੀ, ਜੋ ਕਾਫੀ ਸਾਲਾਂ ਤੋਂ ਇਸ ਇਲਾਕੇ 'ਚ ਸੇਵਾ ਕਰ ਰਹੇ ਨੇ ਔਰ ਪਰਮਾਤਮਾ ਨੇ ਇਹਦੀ ਕਿਰਪਾ ਕੀਤੀ ਹੈ ਕਿ ਅੱਜ ਇਹਨਾਂ ਨੇ ਆਪਣੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਸਾਰੀ ਫੈਮਿਲੀ ਨਾਲ ਲੈ ਕੇ ਜਿਹੜੀ ਹਸਪੀਟਲ ਤਿਆਰ ਹੋ ਗਿਆ ਔਰ ਵਧੀਆ ਸੇਵਾ ਨਿਭਾ ਰਹੇ ਨੇ। ਔਰ ਸਾਡੇ ਇਲਾਕੇ ਵਿੱਚ ਲੋੜ ਵੀ ਸੀ, ਕਿਉਂਕਿ ਸਾਨੂੰ ਸਾਡੇ ਇਲਾਕੇ 'ਚ ਕੋਈ ਵੀ ਪ੍ਰੋਬਲਮ ਆਉਂਦੀ ਆ ਤਾਂ ਸਾਨੂੰ ਸ਼ਹਿਰੋਂ ਭੱਜਣਾ ਪੈਂਦਾ ਵਾ। ਤਰਲੋਚਨ ਬਾਬਾ ਜੀ ਤਾਂ ਕਾਫੀ ਚਿਰ ਤੋਂ ਇਸ ਇਲਾਕੇ ਦੇ ਬੰਦੇ ਨੂੰ ਪਤਾ ਇਸ ਇਲਾਕੇ ਬਾਰੇ ਕਿ ਸਾਡੇ ਲੋਕ ਹੈਂਡ ਟੂ ਮਾਊਥ ਆ, ਸਵੇਰੇ ਕਮਾ ਕੇ ਸ਼ਾਮ ਨੂੰ ਖਾਣ ਵਾਲੇ ਬੰਦੇ ਨੇ, ਕਿ ਗਰੀਬ ਇਲਾਕਾ ਵਾ। ਤੇ ਵਧੀਆ ਜੋ ਉਹਨਾਂ ਕਿਹਾ ਵਾ, ਮੈਨੂੰ ਪਤਾ ਕਿ ਸਸਤੀਆਂ ਦਵਾਈਆਂ, ਵਧੀਆ ਟਰੀਟਮੈਂਟ, ਸਸਤਾ ਟਰੀਟਮੈਂਟ ਇਹ ਦੇਣਗੇ ਵੀ, ਕਿਉਂਕਿ ਆਪਾਂ ਜਾਣਦੇ ਕਿ ਸਰੀਰ ਹੈ, ਸਰੀਰ 'ਚ ਕੋਈ ਨਾ ਕੋਈ ਪ੍ਰੋਬਲਮ ਆਈ ਜਾਂਦੀ ਹੈ ਤੇ ਹਰੇਕ ਬੰਦਾ ਸੋਚਦਾ ਕਿ ਮੇਰਾ ਇਲਾਜ ਸਸਤਾ ਹੋਵੇ, ਮੈਨੂੰ ਕੋਈ ਨਾ ਵੱਧ ਤੋਂ ਵੱਧ ਫੈਸਿਲਿਟੀ ਮਿਲੇ ਤੇ ਮੈਨੂੰ ਆਸ ਆ ਕਿ ਇੱਥੇ ਬਾਬਾ ਹਸਪੀਟਲ ਤੋਂ ਵਧੀਆ ਫੈਸਿਲਿਟੀ ਮਿਲੇਗੀ।
ਡਾਕਟਰ ਸਾਹਿਬ ਦਾ ਕਹਿਣਾ ਵੀ ਕਿਸੇ ਕੋਲ ਨਾ ਵੀ ਪੈਸੇ ਹੋਵੇ, ਕਈ ਵਾਰ ਸੇਵਾ ਵੀ ਕਰ ਦਿੰਦੇ ਆ।
ਨਹੀਂ, ਕਰਦੇ ਨੇ ਜੀ, ਕਰਦੇ। ਅਸੀਂ ਵੀ ਆਪ ਇਹਨਾਂ ਕੋਲ ਕਈ ਵਾਰ ਇਹਨਾਂ ਨੂੰ ਆਪ ਫੋਨ ਕਰ ਦਿੰਦਾ, ਕੋਈ ਸਾਨੂੰ ਫੋਨ ਕਰਦੇ ਨੇ ਕਈ ਬੰਦੇ ਕਿ ਭਾਜੀ ਤੁਹਾਡੇ ਭਰਾ ਨੇ, ਸਾਡੀ ਹੈਲਪ ਕਰੋ ਜੀ। ਕਹੀਦਾ ਭਾਜੀ ਜਿੰਨੀ ਦੀ ਵੱਧ ਤੋਂ ਵੱਧ ਹੈਲਪ ਕਰਦੇ ਨੇ।
ਹਾਂਜੀ ਰਾਜੂ ਭਾਜੀ, ਥੋੜ੍ਹਾ ਘੁੰਮ ਜਾਓ, ਆ ਜਾਓ। ਕਲੀਨਿਕ ਤੇ ਪਹੁੰਚੋ, ਅੱਜ ਹਸਪੀਟਲ ਦਾ ਜਿਹੜਾ ਉਦਘਾਟਨ ਕੀਤਾ ਗਿਆ ਵਾ ਇਹਨਾਂ ਵੱਲੋਂ।
ਮੈਂ ਪਹਿਲਾਂ ਤਾਂ ਆਪਣੇ ਸਾਡੇ ਵੱਡੇ ਭਰਾ ਦੀਪੀ, ਮੇਰੇ ਤੋਂ ਵੱਡੇ ਹੀ ਆ ਦੋਨੇ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਤੇ ਇੱਥੇ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਵੀ ਇੱਥੇ ਬਹੁਤ ਹੀ ਘੱਟ ਰੇਟਾਂ 'ਤੇ, ਬਹੁਤ ਹੀ ਜਾਇਜ਼ ਰੇਟਾਂ 'ਤੇ ਦਵਾਈਆਂ, ਇਲਾਜ ਵਧੀਆ ਤਰੀਕੇ ਨਾਲ ਕੀਤੇ ਜਾਂਦੇ ਆ। ਮੈਂ ਸਾਰਿਆਂ ਨੂੰ ਇੱਥੇ ਕਹਿੰਦਾ ਵੀ ਜੋ ਵੀ ਆਪਾਂ ਨੂੰ ਲੋੜਵੰਦ ਮੁਤਾਬਕ ਇੱਥੇ ਪਹੁੰਚ ਕੇ ਆਪਣਾ ਇਲਾਜ ਕਰਾਇਆ ਜਾਵੇ। ਤੇ ਮੈਂ ਇੱਥੇ ਆ ਪਰਿਵਾਰ ਨੂੰ ਸਾਰੇ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ ਇਸ ਹਸਪਤਾਲ ਦੇ ਬਣਨ 'ਤੇ ਬਹੁਤ ਬਹੁਤ ਵਧਾਈ ਦਿੰਦਾ।
ਕਿਵੇਂ ਲੱਗ ਰਿਹਾ, ਪਹਿਲੇ ਪਰਿਵਾਰਾਂ ਦੀ ਕਾਫੀ ਮਦਦ ਕਰਦੇ ਰਹੇ ਆ ਕਲੀਨਿਕ ਦੇ ਵਿੱਚ, ਛੋਟੇ ਕਲੀਨਿਕ 'ਚ ਹੋਣ ਦੇ ਬਾਵਜੂਦ ਵੀ ਕਾਫੀ ਜਿਹੜੀ ਲੰਮੇ ਸਮੇਂ ਤੱਕ ਮਿਹਨਤ ਕਰਦੇ ਸੀ ਤੇ ਹੁਣ ਵੱਡਾ ਹਸਪੀਟਲ ਮਿਲ ਗਿਆ ਵਾ। ਬਾਬਾ ਜੀ ਦੀ ਅੱਜ ਆਸ਼ੀਰਵਾਦ ਵੀ ਲਿਆ ਗਿਆ ਇਹਨਾਂ ਵੱਲੋਂ।
ਮੈਂ ਬਚਪਨ ਤੋਂ ਹੀ ਇਸ ਪਰਿਵਾਰ ਨਾਲ ਜੁੜਿਆ ਜੀ। ਮੰਨ ਲਓ ਜਿਹੜਾ ਛੋਟਾ ਭਾਜੀ ਦਾ ਬ੍ਰਦਰ ਆ, ਉਹ ਮੇਰੇ ਬ੍ਰਦਰ ਨਾਲ ਪੜ੍ਹਦਾ ਵੀ ਰਿਹਾ। ਮੈਂ ਬਚਪਨ ਤੋਂ ਹੀ ਜਾਣਦਾ ਵੀ ਮੰਨ ਲਓ ਸ਼ੁਰੂ ਤੋਂ ਇਸ ਪਰਿਵਾਰ ਨੇ ਮੰਨ ਲਓ ਹਰ ਲੋੜਵੰਦ ਦੀ ਜਿੰਨੀ ਹੋ ਸਕੇ ਵੱਧ ਤੋਂ ਵੱਧ ਮਦਦ ਕਰਦੇ ਆ ਤੇ ਇਲਾਜ ਵੀ ਵਧੀਆ ਤਰੀਕੇ ਨਾਲ ਕਰਕੇ ਮੰਨ ਲਓ ਹੌਲੀ ਹੌਲੀ ਦੇਖ ਲਓ ਵੀ ਇੰਨੀ ਮਿਹਨਤ ਕਰਕੇ ਅੱਜ ਵੱਡਾ ਹਸਪਤਾਲ ਬਣ ਗਿਆ ਆ। ਵੀ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਵੀ ਜਿੱਦਾਂ ਦੀ ਵੀ ਲੋੜ ਆ ਵੀ ਇੱਥੇ ਆਓ ਤੇ ਆਪਣਾ ਇਲਾਜ ਕਰਾਓ ਤੇ ਆਪਣੀ ਜਿਹੜੀ ਵੀ ਕੋਈ ਬਿਮਾਰੀ ਤੋਂ ਨਿਜਾਤ ਪਾਓ। ਮੈਂ ਇੱਦਾਂ ਹੀ ਕਹਿੰਦਾ, ਤੁਹਾਡਾ ਵੀ ਸਾਰਿਆਂ ਦਾ ਇੱਥੇ ਆਇਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਠੀਕ ਹੈ ਜੀ, ਧੰਨਵਾਦ ਜੀ।
ਤੇ ਕਿਹੜੀ ਜਗ੍ਹਾ? ਹਾਂਜੀ ਸਰ।
ਸਰ, ਜਿਹੜੀ ਓਪਨਿੰਗ ਅੱਜ ਹੋ ਰਹੀ ਹੈ, ਕਿੱਥੇ ਹੋ ਰਹੀ ਹੈ ਤੇ ਕਿਹੜੇ ਇਲਾਕੇ 'ਚ?
ਸਰ, ਇਹ ਮਹੱਲਾ ਨਿਊ ਸੁਭਾਸ਼ ਨਗਰ ਮਾਹਿਪੁਰੀ ਰੋਡ ਦੇ ਉੱਪਰ ਅਸੀਂ ਹਸਪੀਟਲ ਖੋਲ੍ਹਿਆ। ਇਹ 15 ਬੈੱਡਡ ਸਾਡਾ ਹਸਪੀਟਲ ਹੈ। ਅਸੀਂ ਇੱਥੇ ਹਰ ਤਰ੍ਹਾਂ ਦੀ ਫੈਸਿਲਿਟੀਜ਼ ਦੇ ਰਹੇ ਹਾਂ। ਐਕਸ-ਰੇ ਡਿਪਾਰਟਮੈਂਟ ਆ ਸਾਡੇ ਕੋਲ, ਲੈਬ ਡਿਪਾਰਟਮੈਂਟ ਹੈ, ਫਾਰਮੇਸੀ ਹੈ ਤੇ ਐਮਰਜੈਂਸੀ ਹੈ। ਸਾਡੇ ਕੋਲ ਔਰਥੋ ਦੀਆਂ ਟੀਮਾਂ ਵੀ ਹੈ, ਸਰਜੀਕਲ ਦੀਆਂ ਟੀਮਾਂ ਵੀ ਹੈ। ਹਰ ਤਰ੍ਹਾਂ ਦੇ ਅਸੀਂ ਇੱਥੇ ਆਪਰੇਸ਼ਨ ਕਰਦੇ ਹਾਂ, ਹਰ ਤਰ੍ਹਾਂ ਦੀ ਮੈਡੀਸਨ ਪ੍ਰੋਵਾਈਡ ਕਰਵਾਉਂਦੇ ਹਾਂ ਤੇ ਇੱਕ ਵਾਜਿਬ ਰੇਟ ਦੇ, ਬਾਜ਼ਾਰ ਨਾਲੋਂ ਬਹੁਤ ਘੱਟ ਰੇਟ ਤੇ ਅਸੀਂ ਕੰਮ ਕਰ ਰਹੇ ਹਾਂ। ਸਾਡਾ ਏਰੀਆ ਇਹ ਪਛੜਿਆ ਵਾ। ਮੈਂ ਇਸ ਏਰੀਆ ਦੇ ਵਿੱਚ ਪਿਛਲੇ 25 ਕੁ ਸਾਲਾਂ ਤੋਂ ਕੰਮ ਕਰ ਰਿਹਾ ਵਾਂ ਤੇ ਉਸ ਟਾਈਮ ਇਸ ਏਰੀਆ ਦੀ ਡਿਵੈਲਪਮੈਂਟ ਵੀ ਨਹੀਂ ਸੀ। ਉਸ ਤੋਂ ਬਾਅਦ ਬੜੀ ਹੌਲੀ ਹੌਲੀ ਇਹ ਏਰੀਆ ਤਰੱਕੀ ਕੀਤਾ ਤੇ ਅਸੀਂ ਵੀ ਸਮੇਂ ਦੇ ਹਿਸਾਬ ਨਾਲ ਇਹ ਹੁਣ
ਸਰ, ਡਾਕਟਰ ਨੂੰ ਰੱਬ ਦਾ ਰੂਪ ਕਿਹਾ ਜਾਂਦਾ, ਕਿ ਵਾਕਈ ਤੁਸੀਂ ਰੱਬ ਦਾ ਰੂਪ ਹੋਗੇ ਸੇਵਾ ਨਿਭਾਓਗੇ?
ਇਹ ਸਮਾਜ ਕਹਿੰਦਾ ਜੀ, ਡਾਕਟਰ ਨਹੀਂ ਕੋਈ ਕਹੇਗਾ ਰੱਬ ਦਾ ਰੂਪ, ਇਹ ਸਮਾਜ ਹੀ ਕਹਿੰਦਾ। ਜਿਹਦੇ ਨੂੰ ਸ਼ਫਾ ਮਿਲਣੀ ਹੈ, ਉਹਦੇ ਲਈ ਰੱਬ ਹੁੰਦਾ।
ਅੱਛਾ, ਜਿਸ ਤਰ੍ਹਾਂ ਪਹਿਲਾਂ ਕਲੀਨਿਕ ਤੇ ਸੇਵਾ ਨਿਭਾਉਂਦੇ ਸੀ ਲਗਾਤਾਰ, ਇੱਥੇ ਕਿਹੜੇ ਕਿਹੜੇ ਉਪਰਾਲੇ ਕੀਤੇ ਜਾਣਗੇ? ਆਮ ਜਨਤਾ ਨੂੰ ਕਿਵੇਂ ਰਾਹਤ ਮਿਲੂਗੀ? ਜਿਵੇਂ ਸ਼ਹਿਰ ਜਾਣਾ ਪੈਂਦਾ ਸੀ, ਬੜੀ ਦਿੱਕਤ, ਟ੍ਰੈਫਿਕਾਂ ਕਰਕੇ ਫਸ ਜਾਂਦੇ ਸੀ।
ਬਹੁਤ ਜ਼ਿਆਦਾ ਅਸੀਂ ਇੱਥੇ ਕੰਟਰੋਲ ਕਰ ਲਿਆ। ਜਿਹੜਾ ਏਰੀਆ ਇੱਥੋਂ ਸਿਵਲ ਹਸਪੀਟਲ ਜਾਂ ਡੀਐਮਸੀ ਨੂੰ ਪੇਸ਼ੈਂਟ ਜਾਂਦੇ ਸੀ ਜਾਂ ਜੈਨ ਹਸਪੀਟਲ ਪੇਸ਼ੈਂਟ ਜਾਂਦੇ ਸੀ, ਉਹ ਹੁਣ ਇੱਥੇ ਅਸੀਂ ਔਨ the spot ਮੌਕੇ ਤੇ ਰੋਕ ਲਈਦੇ ਆ, ਸਾਡੇ ਕੋਲ ਡਾਇਗਨੋਜ਼ ਮਿਲ ਜਾਂਦਾ।
ਜ਼ਰੂਰਤਮੰਦਾਂ ਦੀ ਕਿੱਦਾਂ ਹੈਲਪ ਹੋਊਗੀ? ਕਈ ਬਹੁਤ ਜ਼ਿਆਦਾ ਘਰੋਂ ਗਰੀਬ ਹੁੰਦੇ ਨੇ।
ਜ਼ਰੂਰਤਮੰਦਾਂ ਲਈ ਅਸੀਂ ਬਿਲਕੁਲ ਜਿਹੜੇ ਵਾਜਿਬ ਰੇਟ ਆ ਸਾਡੇ, ਬਾਜ਼ਾਰ ਨਾਲੋਂ ਅੱਧੇ ਰੇਟ ਤੇ ਅਸੀਂ ਕੰਮ ਕਰਦੇ ਹਾਂ। ਉਸ ਤੋਂ ਇਲਾਵਾ ਵੀ ਜੇ ਕੋਈ ਹੋਰ ਜ਼ਿਆਦਾ ਪੇਸ਼ੈਂਟ ਹੁੰਦਾ ਤੇ ਅਸੀਂ ਉਹਨੂੰ ਬਿੱਲ ਛੱਡ ਵੀ ਦੇਈਦਾ।
ਸਰਕਾਰ ਵੱਲੋਂ ਵੀ ਕੋਈ ਤੁਹਾਨੂੰ ਸਹੂਲਤ ਮਿਲੇਗੀ ਜੀ ਇਸ ਚੀਜ਼ ਦੀ? ਯੋਗਦਾਨ?
ਇਹ ਤਾਂ ਅੱਗੇ ਜਾ ਕੇ ਸਰਕਾਰ ਹੀ ਦੱਸੇਗੀ ਜੀ ਕੀ ਸਹੂਲਤ ਦਿੰਦੀ ਹੈ ਕੀ।
Thank you.
ਤੇ ਗੁਰੂ ਮਹਾਰਾਜ ਦਾ ਨਾਮ ਲੈ ਕੇ ਸ਼ੁਰੂਆਤ ਜਿਹੜੀ ਕੀਤੀ ਹੈ।
ਬਹੁਤ ਬਹੁਤ ਮੁਬਾਰਕਾਂ ਜੀ ਸਾਰੀ ਸੰਗਤ ਨੂੰ, ਸਾਰਾ ਮੁਹੱਲਾ ਨਿਵਾਸੀਆਂ ਨੂੰ, ਜਿਨ੍ਹਾਂ ਦੇ ਨਜ਼ਦੀਕ ਇਹ ਚੀਜ਼ ਹਸਪੀਟਲ ਪਬਲਿਕਲੀ ਸਾਰਿਆਂ ਦੀ ਹੈਲਪ ਲਈ, ਜਿੱਥੇ ਤਕਰੀਬਨ ਅਸੀਂ ਕੋਸ਼ਿਸ਼ ਕਰ ਰਹੇ ਹਾਂ ਹਰ ਤਰ੍ਹਾਂ ਦੀ ਫੈਸਿਲਿਟੀ ਪ੍ਰੋਵਾਈਡ ਹੋਵੇ ਹਰੇਕ ਨੂੰ। ਸਾਡੇ ਦੂਸਰਾ ਹਸਪੀਟਲ ਹੈ, ਇੱਕ ਚੈਰੀਟੇਬਲ ਆ, ਦੂਸਰਾ ਇਹ ਚੱਲ ਰਿਹਾ ਤੇ ਕੋਸ਼ਿਸ਼ ਆ ਕਿ ਵੱਧ ਤੋਂ ਵੱਧ ਪਬਲਿਕ ਨੂੰ ਹੈਲਪ ਮਿਲੇ, ਸਸਤਾ ਤੇ ਵਧੀਆ ਟ੍ਰੀਟਮੈਂਟ ਨਜ਼ਦੀਕ ਅਵੇਲੇਬਿਲਿਟੀ ਰਹੇ।
ਸਪੈਸ਼ਲ ਕੀ ਲੈ ਕੇ ਆ ਰਹੇ ਹੋ ਇਸ ਵਾਰ ਹਸਪੀਟਲ?
ਸਪੈਸ਼ਲ ਇਸ ਤਰ੍ਹਾਂ ਵੀ ਇੱਥੇ ਐਕਸਰੇ ਦਾ ਵੀ ਆਪਾਂ ਸਟਾਰਟ ਕੀਤਾ, ਡੈਂਟਲ ਦਾ ਵੀ ਸਾਰਾ ਹੈਗਾ, ਸਕਿਨ ਦਾ ਆ ਤੇ ਮੈਡੀਸਨ ਦਾ। ਇਸ ਤੋਂ ਇਲਾਵਾ ਕੈਮਿਸਟ ਦੇ ਵਿੱਚ ਵੀ ਵੱਧ, ਦਵਾਈਆਂ ਦੇ ਵਿੱਚ ਵੀ ਵੱਧ ਤੋਂ ਵੱਧ ਡਿਸਕਾਊਂਟ ਦੇ ਕੇ ਅਸੀਂ ਚੱਲਾਂਗੇ ਕਿ ਜ਼ਿਆਦਾ ਤੋਂ ਜ਼ਿਆਦਾ, ਵਧੀਆ ਤੋਂ ਵਧੀਆ ਡਿਸਕਾਊਂਟ ਮਿਲੇ। ਕੁਛ GST ਘਟਣ ਦੇ ਨਾਲ ਵੀ ਕੁਛ ਰੇਟਾਂ ਦੇ ਵਿੱਚ ਥੋੜ੍ਹਾ ਜਿਹਾ ਸੌਖਾ ਸਾਹ ਪਬਲਿਕ ਨੂੰ ਆਏਗਾ, ਸਾਨੂੰ ਸਸਤੀਆਂ ਮਿਲਣਗੀਆਂ, ਅਸੀਂ ਹੋਰ ਡਿਸਕਾਊਂਟ ਕਰਕੇ ਅੱਗੇ ਜ਼ਿਆਦਾ ਪ੍ਰੋਵਾਈਡ ਕਰਾਂਗੇ।
ਪੂਰਾ ਐਡਰੈਸ ਕਿੱਥੇ ਹੈ ਜੀ? ਪੂਰਾ ਐਡਰੈਸ ਵੀ ਤੁਹਾਡਾ ਦੱਸੋ।
ਪੂਰਾ ਐਡਰੈਸ ਹੈ 2 number tower line, new Subhash Nagar, near Gurdwara Sahib ਤੇ ਨਜ਼ਦੀਕ ਆ ਸਾਰੇ ਪਬਲਿਕਲੀ ਜਿੰਨਾ ਵੀ ਆ।
ਸਰ, ਜਿਵੇਂ ਬਰਸਾਤੀ ਮੌਸਮ ਹੋ ਕੇ ਹਟਿਆ, ਹੁਣ ਆਹ ਦਿਨਾਂ 'ਚ ਡੇਂਗੂ ਮਲੇਰੀਆ ਦੀ ਕਾਫੀ ਪ੍ਰੋਬਲਮ ਹੁੰਦੀ ਆ, ਕਿਵੇਂ ਲੋਕਾਂ ਨੂੰ ਪਰਹੇਜ਼ ਕਰਨਾ ਚਾਹੀਦਾ, ਕਿਵੇਂ ਬਚਣਾ ਚਾਹੀਦਾ ਵਾ?
ਇਹਦੇ ਵਿੱਚ ਪਾਣੀ ਦੇ ਜ਼ਿਆਦਾਤਰ, ਪਾਣੀ ਦੇ ਨਾਲ ਜ਼ਿਆਦਾ ਇਸ ਟਾਈਮ ਬਿਮਾਰੀਆਂ ਫੈਲਣ ਦੇ ਚਾਂਸ ਹੁੰਦੇ ਆ। ਆਪਾਂ ਇਹ ਕਹਿੰਦੇ ਸਾਫ਼ ਸਫਾਈ ਰੱਖੀ ਜਾਵੇ, ਮੱਛਰ ਨਾ ਪੈਦਾ ਹੋਣ ਦਿੱਤਾ ਜਾਵੇ, ਜੋ ਵੀ ਮੈਡੀਸਨ ਬਣਦੀ ਆ ਉਹ ਛਿੜਕਾਅ ਕਰਾਇਆ ਜਾਵੇ, ਕੂਲਰ ਵਗੈਰਾ ਖਾਲੀ ਕਰਾਏ ਜਾਣ ਅਤੇ ਸੁੱਕੇ ਕੂਲਰ ਚਲਾਏ ਜਾਣ, ਨਾ ਕਿ ਪਾਣੀ ਪਾ ਕੇ ਚਲਾਏ ਜਾਣ। ਮੋਇਸਚਰ ਦੇ ਨਾਲ ਇਹ ਜ਼ਿਆਦਾ ਚੀਜ਼ਾਂ ਵੱਧਦੀਆਂ ਹੈਗੀਆਂ, ਮੱਛਰ ਵਧੇਗਾ, ਉਹਦੇ ਨਾਲ ਬਿਮਾਰੀ ਵਧੇਗੀ।
ਇਹ ਕਿ ਬਾਬਾ ਸਾਹਿਬ ਵੀ ਪਹੁੰਚੇ ਨੇ ਸਮੁੱਚੀ ਟੀਮ ਨੂੰ, ਕੀ ਕਹਿਣਾ ਇਹਨਾਂ ਦਾ?
ਬਹੁਤ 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 ਇਹਨਾਂ ਦਾ ਧੰਨਵਾਦ ਆ, ਬਾਬਾ ਜੀ ਆਏ ਨੇ, ਬਹੁਤ ਸ਼ੁਕਰਗੁਜ਼ਾਰ ਆ ਇਹਨਾਂ ਦੇ। ਚਲੋ ਇਹਨਾਂ ਨੇ ਹਾਜ਼ਰੀ ਲਵਾਈ ਆ। ਸਾਡੇ ਖਿੰਡਾ ਸਾਹਿਬ ਕੌਂਸਲਰ ਵੀ ਆਏ ਨੇ, ਰਾਜੂ ਭਾਈ ਆਏ ਨੇ ਅਤੇ MLA ਸਾਹਿਬ ਵੀ ਸਾਡੇ ਮਾਨਯੋਗ ਪਹੁੰਚ ਰਹੇ ਨੇ ਅਤੇ ਮੇਅਰ ਸਾਹਿਬ ਵੀ ਪਹੁੰਚ ਰਹੇ ਨੇ ਅਤੇ ਸਾਰੇ ਥਾਣਿਆਂ ਦੇ ਇੰਚਾਰਜ ਵੀ ਆ ਰਹੇ ਨੇ।
ਠੀਕ।
ਹੁਣ ਖੁਦ ਖੁਸ਼ ਨੇ ਸਾਰੇ ਵੀ ਸਾਡੇ ਮੁਹੱਲੇ ਦੇ ਵਿੱਚ ਲੋਕਾਂ ਲਈ ਸਸਤਾ ਅਤੇ ਵਧੀਆ ਹਸਪੀਟਲ ਇੱਕ ਓਪਨ ਹੋਇਆ ਆ ਅਤੇ ਸਾਰਿਆਂ ਨੂੰ ਇਹਦਾ ਫਾਇਦਾ ਉਠਾਉਣਾ ਚਾਹੀਦਾ।
ਟਾਈਮਿੰਗ ਕਿੰਨੇ ਤੋਂ ਕਿੰਨੇ ਤੱਕ ਰਹੇਗਾ ਜੀ ਹਸਪੀਟਲ ਦਾ?
ਹਸਪੀਟਲ ਅਸੀਂ ਕੋਸ਼ਿਸ਼ ਸਾਡੀ 24 ਆਵਰਸ ਦੀ ਹੈ, 24 ਘੰਟੇ ਓਪਨ ਰਹੇ, ਜਦੋਂ ਜਿਹਨੂੰ ਜਿੱਥੇ ਜਦੋਂ ਜ਼ਰੂਰਤ ਹੋਵੇ ਉਦੋਂ ਆ ਕੇ ਗੇਟ ਖੜਕਾਉਣ ਦੀ ਜ਼ਰੂਰਤ ਨਾ ਪਵੇ, ਖੁੱਲ੍ਹਾ ਮਿਲੇ।
ਐਂਬੂਲੈਂਸ ਵਗੈਰਾ ਦਾ ਵੀ ਪ੍ਰਬੰਧ ਹੈਗਾ ਵਾ ਜਿਵੇਂ?
ਜੀ?
ਐਂਬੂਲੈਂਸ ਪਾਈਪਲਾਈਨ ਦੇ ਵਿੱਚ ਹੀ ਹੈ, ਬਸ 2-4 ਦਿਨਾਂ ਦੇ ਵਿੱਚ ਇਹ ਮਿਲ ਜਾਵੇਗੀ।
ਠੀਕ ਹੈ ਜੀ।
ਧੰਨਵਾਦ। ਹਾਂਜੀ ਗਰੇਵਾਲ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਅੱਜ ਹਸਪੀਟਲ ਦੀ ਓਪਨਿੰਗ ਕੀਤੀ ਗਈ ਆ ਤੇ ਵਿਸ਼ੇਸ਼ ਤੌਰ ਤੇ ਪਹੁੰਚੇ ਹੋ।
ਅੱਜ ਸੁਭਾਸ਼ ਨਗਰ ਟਾਵਰ ਨੰਬਰ 2 ਤੇ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਜੀ ਔਰ ਇਹਨਾਂ ਨੇ ਜਿਹੜਾ ਅੱਜ ਹਸਪੀਟਲ ਖੋਲ੍ਹਿਆ ਤੇ ਬਹੁਤ ਧੰਨਵਾਦ ਕਰਦਾ ਇਹਨਾਂ ਦਾ, ਕਿਉਂਕਿ ਇਹ ਸਾਡਾ ਜਿਹੜਾ ਏਰੀਆ ਵਾ, ਸਾਰੇ ਮਿਹਨਤਕਸ਼ ਲੋਕ ਰਹਿੰਦੇ ਨੇ ਤੇ ਔਰ ਕੰਮਕਾਰ ਵਾਲੇ ਆਪਾਂ ਜਾਣਦੇ ਹਾਂ, ਜਿਹੜਾ ਕੰਮਕਾਰ ਕਰਦਾ ਤੇ ਉਹ ਫਿਰ ਥਕਾਵਟ ਨਾਲ ਦੁੱਖ ਸੁੱਖ ਵੀ ਹੁੰਦਾ ਮਾੜਾ ਮੋਟਾ, ਤੇ ਇਸ ਕਰਕੇ ਪਹਿਲਾਂ ਤੋਂ ਹੀ ਇੱਥੇ ਸੁਵਿਧਾ ਦੇ ਰਹੇ ਨੇ ਤੇ ਬਹੁਤ ਵਧੀਆ ਢੰਗ ਨਾਲ ਜਿਹੜੀ ਦਵਾਈ ਹੈ ਔਰ ਬਿਲਕੁਲ ਘੱਟ ਰੇਟ ਤੇ ਔਰ ਵਧੀਆ ਇਲਾਜ ਕਰ ਰਹੇ ਨੇ, ਤੇ ਹੁਣ ਹਸਪੀਟਲ ਖੋਲ੍ਹ ਕੇ ਹੋਰ ਸੁਵਿਧਾ ਜਿਹੜੀ ਮਿਲ ਰਹੀ ਆ ਤੇ ਉਹਦੇ ਵਾਸਤੇ ਨਾਲ ਧੰਨਵਾਦ ਵੀ ਕਰਦੇ ਆ, ਤੇ ਕਿਉਂਕਿ ਇਲਾਕਾ ਨਿਵਾਸੀਆਂ ਨੂੰ ਇਹਦੀ ਬਹੁਤ ਜ਼ਿਆਦਾ ਫਾਇਦਾ ਹੋਊਗਾ।
ਚੇਅਰ ਅੱਗੇ ਨੂੰ ਕਰ ਲਓ ਜੀ।
ਹੁਣ ਆਮ ਆਦਮੀ ਪਾਰਟੀ ਦਾ ਵੀ ਮਿਸ਼ਨ ਹੈ ਹੈਲਥ, ਐਜੂਕੇਸ਼ਨ ਤੇ ਇੰਪਲਾਇਮੈਂਟ। ਸਭ ਤੋਂ ਪਹਿਲਾਂ ਆਉਂਦੀ ਹੈ ਹੈਲਥ। ਜੇ ਆਪਣੀ ਸਿਹਤ ਠੀਕ ਆ ਤੇ ਆਪਾਂ ਕੋਲ ਸਾਰਾ ਕੁਝ ਹੀ ਹੈ। ਜੇ ਆਪਣੀ ਸਿਹਤ ਠੀਕ ਨਹੀਂ ਤੇ ਫਿਰ ਕਰੋੜਾਂ ਅਰਬਾਂ ਰੁਪਈਆ ਵੀ ਆਪਣੇ ਬੇਕਾਰ ਆ। ਤੇ ਆਮ ਆਦਮੀ ਪਾਰਟੀ ਦਾ ਮਿਸ਼ਨ ਆ ਵੀ ਸਾਰੇ ਪੰਜਾਬ ਦੀ ਸਿਹਤ ਠੀਕ ਕਰਨੀ ਆ, ਤੇ ਅੱਜ ਆਮ ਆਦਮੀ ਕਲੀਨਿਕਾਂ ਖੁੱਲ੍ਹ ਰਹੀਆਂ ਨੇ, ਹਸਪੀਟਲ ਖੁੱਲ੍ਹ ਰਹੇ ਨੇ। 10 ਲੱਖ ਦਾ ਜਿਹੜਾ ਬੀਮੇ ਦਾ ਸ਼ੁਰੂਆਤ ਕੱਲ੍ਹ ਹੀ ਸਾਡੇ ਮੁੱਖ ਮੰਤਰੀ ਸਾਹਿਬ ਨੇ ਕੀਤੀ ਹੈ, ਸਾਡੇ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਔਰ ਡਾਕਟਰ ਬਲਬੀਰ ਸਿੰਘ ਜਿਹੜੇ ਸਿਹਤ ਮੰਤਰੀ ਨੇ, ਉਹਨਾਂ ਨੇ ਸ਼ੁਰੂਆਤ ਕੀਤੀ ਹੈ, ਜਿਹੜਾ 10 ਲੱਖ ਦਾ ਬੀਮਾ ਹਰ ਘਰ ਦਾ, ਹਰ ਪਰਿਵਾਰ ਦਾ ਹੋਣਾ, ਜਿਹਦੇ 'ਚ ਚਾਹੇ 3 ਮੈਂਬਰ ਨੇ ਚਾਹੇ 4 ਮੈਂਬਰ ਨੇ, ਹਰੇਕ ਦਾ ਇਲਾਜ ਫ੍ਰੀ ਹੋਊਗਾ। ਉਹ ਕਾਰਡ ਬਣੂਗਾ ਤੇ ਉਹ ਕਾਰਡ ਦੀ ਸ਼ੁਰੂਆਤ ਹੋ ਗਈ ਆ।
ਤੇ ਇਸੇ ਤਰ੍ਹਾਂ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਜਿਹੜਾ ਮਿਸ਼ਨ ਹੈ, ਸਾਡੇ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਦਾ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਜੇ ਆਪਣੀ ਸਿਹਤ ਠੀਕ ਹੈ ਔਰ ਸਾਡੇ ਮਤਲਬ ਕਿ ਪਰਿਵਾਰ ਪੜ੍ਹੇ ਲਿਖੇ ਨੇ ਤੇ ਰੁਜ਼ਗਾਰ ਤੇ ਫਿਰ ਸਾਰਾ ਕੁਝ ਹੈਗਾ। ਉਹ ਤਿੰਨੇ ਚੀਜ਼ਾਂ ਤੇ ਕੰਮ ਕਰ ਰਹੀ ਹੈ। ਤੇ ਅੱਜ ਬਾਬਾ ਜੀ ਨੇ ਵੀ ਹਸਪੀਟਲ ਖੋਲ੍ਹ ਕੇ ਸਾਨੂੰ ਇੱਕ ਸਰਕਾਰ ਦੀ ਮਦਦ ਕੀਤੀ ਹੈ ਤੇ ਇੱਥੇ ਲੋਕਾਂ ਨੂੰ ਵਧੀਆ ਢੰਗ ਨਾਲ ਦਵਾਈ ਮਿਲੂਗੀ, ਠੀਕ ਰੇਟਾਂ 'ਤੇ ਦਵਾਈ ਮਿਲੂਗੀ। ਤੇ ਇਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਲਾਲਚ ਨਾ ਕਰਿਓ ਤੇ ਲੋਕਾਂ ਦਾ ਇਲਾਜ ਜ਼ਰੂਰ ਵਧੀਆ ਢੰਗ ਨਾਲ ਕਰੋ ਤੇ ਪ੍ਰਮਾਤਮਾ ਨੇ ਆਪੇ ਸਾਰਾ ਕੁਝ ਦੇਈ ਜਾਣਾ ਵਾ।
ਕਿੱਦਾਂ ਦਾ ਸਹਿਯੋਗ ਰਹੂਗਾ ਸਰਕਾਰ ਦਾ ਨਾਲ? ਬਾਬਾ ਸਾਹਿਬ ਕਹਿੰਦੇ ਅਸੀਂ 24 ਘੰਟੇ ਹਾਜ਼ਰ ਹਾਂ।
ਬਿਲਕੁਲ ਬਿਲਕੁਲ, ਸਰਕਾਰ, ਮੈਂ ਤੁਹਾਨੂੰ ਦੱਸਿਆ ਵੀ ਸਰਕਾਰ ਦੀ ਇਹ ਮਦਦ ਕਰ ਰਹੇ ਨੇ, ਕਿਉਂਕਿ ਸਰਕਾਰ ਦਾ ਜਿਹੜਾ ਮਿਸ਼ਨ ਹੈ ਹੈਲਥ ਦਾ, ਸਿਹਤ ਠੀਕ ਕਰਨ ਦਾ, ਤੇ ਉਹਦੇ ਵਿੱਚ ਇਹਨਾਂ ਦਾ ਵੀ ਵੱਡਾ ਯੋਗਦਾਨ ਹੈ। ਤੇ ਸਾਡੇ ਕਪੂਰ ਸਾਹਿਬ ਬੈਠੇ ਨੇ, ਬਾਬਾ ਜੀ ਬੈਠੇ ਨੇ, ਸਾਡੇ ਅਮਨ ਚੌਧਰੀ ਕੌਂਸਲਰ ਸਾਹਿਬ ਬੈਠੇ ਨੇ ਨਾਲ, ਤੇ ਲਾਲੀ ਜੀ, ਜਗਪਾਲ ਲਾਲੀ ਜਿਹੜੇ ਇੱਥੋਂ ਕੌਂਸਲਰ ਦੇ ਇਲੈਕਸ਼ਨ ਲੜੇ ਨੇ, ਗੱਗੀ ਸ਼ਰਮਾ ਜੀ, ਤੁਹਾਡੇ ਮੁਬਾਰਕ ਜੀ, ਭੂਸ਼ਣ ਸ਼ਰਮਾ ਜੀ, ਦਿਨੇਸ਼ ਜੀ, ਔਰ ਸਾਰੇ ਸਾਥੀ ਆਏ ਨੇ। ਸਾਰਿਆਂ ਵੱਲੋਂ ਮੈਂ ਵਧਾਈ ਵੀ ਦਿੰਦਾ ਤੇ ਧੰਨਵਾਦ।
ਗਰੇਵਾਲ ਸਾਹਿਬ, 10 ਲੱਖ ਬੀਮਾ ਯੋਜਨਾ ਜਿਹੜੀ ਮਾਨ ਸਰਕਾਰ ਨੇ ਚਾਲੂ ਕੀਤੀ ਆ, ਕਿਵੇਂ ਉਹ ਕਾਰਡ ਚੱਲਣਗੇ, ਕਿਵੇਂ ਲੋਕਾਂ ਦੇ ਹੱਲ ਹੋਣਗੇ ਔਰ ਕਿਹੜੇ ਕਿਹੜੇ ਹਸਪਤਾਲਾਂ 'ਚ ਹੋਣਗੇ?
ਉਹਦੇ 'ਚ ਅਸੀਂ ਪ੍ਰਾਈਵੇਟ ਏਜੰਸੀ ਹਾਇਰ ਕਰ ਰਹੇ ਹਾਂ ਇੰਸ਼ੋਰੈਂਸ ਵਾਲੀ, ਤੇ ਉਹ ਇੰਸ਼ੋਰੈਂਸ ਦੇ ਕਾਰਡ ਦਊਗੀ ਉਹਨਾਂ ਨੂੰ, ਤੇ ਉਹਦੇ 'ਚ ਮਤਲਬ ਕਿ ਜਿਹੜੇ ਹਸਪੀਟਲ ਉਹਦੇ ਵਿੱਚ ਲਿਖੇ ਹੋਣਗੇ, ਉਸ ਹਸਪੀਟਲ ਜਾ ਕੇ ਉਹ ਇਲਾਜ ਕਰਾ ਸਕਣਗੇ। ਮੈਂ ਪਹਿਲਾਂ ਵੀ ਦੱਸ ਕੇ ਹਟਿਆ ਵੀ ਚਾਹੇ ਇੱਕ ਮੈਂਬਰ 'ਤੇ 10 ਲੱਖ ਰੁਪਈਏ ਲੱਗੇ, ਚਾਹੇ ਚਾਰਾਂ 'ਤੇ ਮਤਲਬ ਕਿ ਕੋਈ 10 ਦਾ ਇਲਾਜ ਹੋਵੇ, ਇੱਕ ਸਾਲ ਦੇ ਵਿੱਚ 10 ਲੱਖ ਰੁਪਈਏ ਦਾ ਉਹਦਾ ਫ੍ਰੀ ਇਲਾਜ ਹੋਊਗਾ ਤੇ ਕੋਈ ਪੈਸਾ ਮਤਲਬ ਕਿ ਉਹਨਾਂ ਪਰਿਵਾਰਾਂ ਨੂੰ ਨਹੀਂ ਦੇਣਾ ਪਊਗਾ, ਕਿਉਂਕਿ 65 ਲੱਖ ਪਰਿਵਾਰ ਆ ਪੰਜਾਬ ਦੇ ਵਿੱਚ, 65 ਲੱਖ ਪਰਿਵਾਰਾਂ ਦਾ 10 ਲੱਖ ਦਾ ਬੀਮਾ ਹੋਣਾ ਵਾ, ਤੇ ਉਹਦੇ 'ਚ ਉਹ ਜਾ ਕੇ ਕਾਰਡ ਦਿਖਾਊਗਾ, ਆਪਣਾ ਇਲਾਜ ਕਰਾਊਗਾ ਤੇ ਹੋਰ ਕੋਈ ਪੈਸਾ ਦੇਣ ਦੀ ਲੋੜ ਨਹੀਂ। ਜਿਹੜਾ ਪੈਸਾ ਵਾ ਤੇ ਜਿਹੜੇ ਲੋਕਾਂ ਤੋਂ ਟੈਕਸਾਂ ਦੇ ਇਕੱਠੇ ਕੀਤੇ ਨੇ, ਲੋਕਾਂ ਦੇ ਪੈਸੇ ਨੇ, ਸਰਕਾਰ ਕੋਲ ਵੀ ਲੋਕਾਂ ਦੇ ਪੈਸੇ ਨੇ, ਕਿਉਂਕਿ ਜਿਹੜੇ ਟੈਕਸ ਸਵੇਰ ਤੋਂ ਸ਼ਾਮ ਤੱਕ ਦਿੰਦੇ ਆ, ਉਹ ਟੈਕਸਾਂ ਦੇ ਪੈਸੇ ਸਰਕਾਰ ਕੋਲ ਨੇ। ਉਹਨਾਂ ਪੈਸਿਆਂ ਵਿੱਚੋਂ ਹੀ ਸਰਕਾਰ ਉਹ ਪੈਸੇ ਅਦਾ ਕਰੂਗੀ ਇੰਸ਼ੋਰੈਂਸ ਕੰਪਨੀ ਨੂੰ, ਜਿਹੜੀ ਹੋਊਗੀ ਏਜੰਸੀ ਹੋਊਗੀ, ਤੇ ਉਹ ਉਹਨਾਂ ਦਾ ਇਲਾਜ ਕਰਾਊਗੀ।
ਸਰ, ਕਿੰਨੀ ਕੁ ਮਾਣ ਵਾਲੀ ਗੱਲ ਹੈ ਕਿ ਇਸ ਇਲਾਕੇ ਵਿੱਚ ਪ੍ਰਾਈਵੇਟ ਹਸਪਤਾਲ ਖੁੱਲ੍ਹਿਆ ਜੀ?
ਬਿਲਕੁਲ ਮਾਣ ਵਾਲੀ ਗੱਲ ਹੈ ਜੀ। ਪਹਿਲਾਂ ਹੀ ਇਹਨਾਂ ਤੇ ਮਾਣ ਆ ਬਾਬਾ ਜੀ ਤੇ, ਤੇ ਬਾਬਾ ਜੀ ਬਹੁਤ ਵਧੀਆ ਢੰਗ ਨਾਲ ਲੰਮੇ ਸਮੇਂ ਤੋਂ ਦੋਨੇ ਬ੍ਰਦਰ, ਬਾਬਾ ਬ੍ਰਦਰ ਦੋਨੋਂ ਇੱਥੇ ਸੇਵਾ ਨਿਭਾ ਰਹੇ ਨੇ। ਔਰ ਜਦੋਂ ਕਿ ਇਸ ਪਾਸੇ ਮੇਰਾ ਖਿਆਲ ਹੈ ਵੀ ਉਸ ਟਾਈਮ ਕੋਈ ਵੀ ਹਸਪੀਟਲ ਨਹੀਂ ਸੀਗਾ ਇੱਥੇ, ਕੋਈ ਸੁਵਿਧਾ ਨਹੀਂ ਸੀ, ਉਸ ਟਾਈਮ ਤੋਂ ਇਹ ਸੇਵਾ ਦੇ ਰਹੇ ਨੇ ਤੇ ਅੱਜ ਹੋਰ ਵਧੀਆ ਢੰਗ ਨਾਲ ਇਹਨਾਂ ਨੇ ਹਸਪੀਟਲ ਖੋਲ੍ਹ ਕੇ ਤੇ ਜਿਹੜੀ ਸੁਵਿਧਾ ਦਿੱਤੀ, ਐਮਰਜੈਂਸੀ ਬਣਾਈ ਆ, ਤੇ ਸਾਰਾ ਮਤਲਬ ਕਿ ਇੱਥੇ ਚਾਹੇ ਆਪਰੇਸ਼ਨ ਦੀ ਗੱਲ ਕਰਦੇ ਆ, ਚਾਹੇ ਸਰਜਰੀ ਦੀ ਗੱਲ ਕਰਦੇ ਆ, ਸਾਰਾ ਹੀ ਉਹ ਵਧੀਆ ਢੰਗ ਨਾਲ ਇਲਾਜ ਹੋ ਸਕੂਗਾ ਤੇ ਉਹਦੇ ਵਾਸਤੇ ਬਹੁਤ ਵਧੀਆ ਇਲਾਕੇ ਵਾਸਤੇ ਸੁਵਿਧਾ ਹੈ। ਬਹੁਤ ਧੰਨਵਾਦ ਸਰ।
ਧੰਨਵਾਦ ਸਰ, ਧੰਨਵਾਦ ਜੀ।
ਠੀਕ ਹੈ। ਹਸਪੀਟਲ ਦੇ ਵਿੱਚ ਓਪਨਿੰਗ ਕੀਤੀ ਗਈ ਆ ਤੇ ਗੁਰੂ ਮਹਾਰਾਜ ਦਾ ਆਸ਼ੀਰਵਾਦ ਵੀ ਲਿਆ ਗਿਆ।
ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਚਮਨ ਲਾਲ ਬਾਵਾ ਜੀ ਦੇ ਪਰਿਵਾਰ ਨੇ, ਉਹਨਾਂ ਦੇ ਸੁਪੁੱਤਰ ਤਰਲੋਚਨ ਬਾਵਾ ਜੀ ਨੇ ਬਾਵਾ ਹਸਪੀਟਲ ਦੇ ਨਾਂ ਤੇ ਇੱਕ ਸਿਹਤ ਸੇਵਾਵਾਂ ਦਾ ਵੱਡਾ ਕੇਂਦਰ ਖੋਲ੍ਹ ਕੇ ਮੈਂ ਸਮਝਦਾ ਇਲਾਕੇ ਲਈ ਇੱਕ ਬਹੁਤ ਵੱਡੀ ਸੁਗਾਤ ਦਿੱਤੀ ਹੈ। ਬੜਾ ਵੱਡਾ ਸੇਵਾ ਦਾ ਕੇਂਦਰ ਹੈ, ਕਿਉਂਕਿ ਜਿੱਥੇ ਮਿਨੀਮਮ ਚਾਰਜਸ ਹੋਣ ਅਤੇ ਪ੍ਰੋਪਰ ਇਲਾਜ ਹੋਵੇ, ਇਹ ਸਭ ਤੋਂ ਵੱਡੀ ਗੱਲ ਹੈ। ਤੇ ਅੱਜ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਬਾਵਾ ਪਰਿਵਾਰ ਨੇ, ਸਾਰਿਆਂ ਨੇ, ਸਾਰੇ ਸਾਡੇ ਪ੍ਰਧਾਨ ਜੀ ਕੰਚਨ ਬਾਵਾ ਜੀ, ਸਾਰੇ ਹੀ ਪਰਿਵਾਰ ਬੈਠੇ ਨੇ ਤੇ ਸਾਰਿਆਂ ਨੇ ਇਹ ਖੁਸ਼ੀਆਂ ਸਾਂਝੀਆਂ ਕੀਤੀਆਂ ਨੇ, ਗੁਰੂ ਸਾਹਿਬ ਦਾ ਆਸ਼ੀਰਵਾਦ ਲਿਆ ਹੈ, ਕਿਉਂਕਿ ਜ਼ਿੰਦਗੀ ਦੇ ਵਿੱਚ ਸਿਹਤ ਦੀ ਤੰਦਰੁਸਤੀ ਸਭ ਤੋਂ ਵੱਡੀ ਗੱਲ। ਕਹਿੰਦੇ ਨੇ ਕਿ ਮੁਸਲਮਾਨ ਪਹਿਲਾਂ ਤੰਦਰੁਸਤੀ ਮੰਗਦੇ ਨੇ, ਪੈਸਾ ਬਾਅਦ 'ਚ। ਅਸੀਂ ਥੋੜ੍ਹਾ ਜਿਹਾ ਪੈਸੇ ਨੂੰ ਜ਼ਿਆਦਾ ਤਰਜੀਹ ਦਿੰਦੇ ਹਾਂ, ਤੰਦਰੁਸਤੀ ਪਿੱਛੇ ਲੈ ਜਾਂਦੇ ਹਾਂ, ਪਰ ਅਸਲੀ ਜੇ ਤੁਸੀਂ ਤੰਦਰੁਸਤ ਹੋ ਤਾਂ ਸਾਰਾ ਕੁਝ ਹੀ ਹੈ। ਇਸ ਕਰਕੇ ਜਿਹੜੀ ਸਿਹਤ ਤੁਹਾਡੀ ਤੰਦਰੁਸਤੀ ਹੋਣਾ ਹਰ ਪੱਖੋਂ, ਤੇ ਉਹਦੇ ਲਈ ਚਲੋ ਸੁਭਾਵਿਕ ਹੈ ਕਿਤੇ ਨਾ ਕਿਤੇ ਪ੍ਰੋਬਲਮ ਆਉਂਦੀ ਹੈ, ਪਰ ਉਹ ਇੱਕ ਸੇਵਾ ਦੀ ਭਾਵਨਾ ਵਾਲੇ ਲੋਕਾਂ ਵੱਲੋਂ ਸੇਵਾ ਕਰਕੇ ਉਹਨਾਂ ਕਿਰਤੀ ਲੋਕਾਂ ਦੀ ਸੇਵਾ ਕੀਤੀ ਜਾਵੇ, ਕਿਉਂਕਿ ਇਹ ਇਲਾਕਾ ਕਿਰਤੀ ਲੋਕਾਂ ਦਾ ਇਲਾਕਾ ਹੈ। ਇਹ ਇਲਾਕਾ ਉਹਨਾਂ ਲੋਕਾਂ ਦਾ ਜਿਹੜੇ ਬਾਹਰੋਂ ਆ ਕੇ, ਹੋਰ ਇਲਾਕਿਆਂ ਤੋਂ ਆ ਕੇ ਇੱਥੇ ਵਸੇ ਨੇ, ਪਰ ਉਹ ਛੋਟੀ ਛੋਟੀ ਕਿਰਤ ਕਰਦੇ ਨੇ, ਛੋਟੇ ਦੁਕਾਨਦਾਰ ਨੇ, ਤੇ ਉਹਨਾਂ ਦੀ ਸੇਵਾ ਦੇ ਲਈ ਅੱਗੇ ਆਉਣਾ ਅਤੇ ਹਸਪੀਟਲ ਬਣਾਉਣਾ ਜਿੱਥੇ ਹਰ ਬਿਮਾਰੀ ਦਾ ਇਲਾਜ ਹੋਵੇ। ਮੈਂ ਸਮਝਦਾ ਤਰਲੋਚਨ ਬਾਵਾ ਤ੍ਰਿਲੋਚਨ, ਲੋਚਨ ਕਹਿੰਦੇ ਅੱਖ ਨੂੰ, ਤ੍ਰਿਲੋਚਨ ਤਿੰਨ ਅੱਖਾਂ, ਮਤਲਬ ਦੋ ਅੱਖਾਂ ਤਾਂ ਸਾਰਿਆਂ ਦੇ ਨੇ ਤੇ ਤੀਜੀ ਹੈ ਜਿਹੜੀ ਸਮਾਜ ਸੇਵਾ ਦੀ ਹੈ, ਅੱਛੀ ਭਾਵਨਾ ਦੀ ਹੈ, ਅੱਛੀ ਸੋਚ ਦੀ ਹੈ, ਚੰਗੀ ਦੇਖਣੀ ਦੀ ਹੈ। ਸਮਾਜ ਦੇ ਲਈ ਇੱਕ ਅੱਛੀ ਸੋਚ ਰੱਖ ਕੇ ਸੇਵਾ ਕਰਨੀ, ਅੱਛੀ ਭਾਵਨਾ ਦੇ ਨਾਲ ਸੇਵਾ ਕਰਨੀ, ਉਹ ਬਹੁਤ ਘੱਟ ਲੋਕ ਹੁੰਦੇ ਨੇ। ਤੇ ਤਰਲੋਚਨ ਬਾਵਾ ਜੀ, ਇਹਨਾਂ ਦੇ ਮਿਸਿਸ, ਇਹਨਾਂ ਦੇ ਪਿਆਰੇ ਬੱਚੇ, ਸੁਪੁੱਤਰ ਸਾਰੇ ਮੈਡੀਕਲ ਲਾਈਨ ਦੇ ਵਿੱਚ ਨੇ ਅਤੇ ਵੱਡੀ ਸੇਵਾ ਤੇ ਡਾਕਟਰਾਂ ਦੀ ਟੀਮ ਨੂੰ ਨਾਲ ਲੈ ਕੇ ਵੱਡਾ ਸੇਵਾ ਦਾ ਕੇਂਦਰ ਖੋਲ੍ਹਿਆ। ਮੈਂ ਬਾਵਾ ਪਰਿਵਾਰ ਨੂੰ ਸਾਰਿਆਂ ਨੂੰ ਅੱਜ ਦੇ ਦਿਨ ਤੇ ਲੱਖ ਲੱਖ ਵਧਾਈ ਦਿੰਦਾ।
ਸਰ, ਨਸ਼ੇ ਨੂੰ ਲੈ ਕੇ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਯੂਥ ਕਈ ਨਸ਼ਿਆਂ ਦੇ ਵਿੱਚ ਜਿਹੜੇ ਬੱਚੇ ਨੇ?
ਗੱਲ ਇਹ ਆ ਵੀ ਨਸ਼ੇ ਤੁਹਾਡੀ ਜ਼ਿੰਦਗੀ ਨੂੰ ਖਾ ਜਾਂਦੇ ਨੇ। ਨਸ਼ਿਆਂ ਦੀ ਰੋਕਥਾਮ ਲਈ ਪਹਿਲਾਂ ਪਰਿਵਾਰ, ਮਾਂ-ਬਾਪ, ਸਮਾਜ, ਸਰਕਾਰਾਂ, ਸਿਆਸੀ ਬੰਦੇ, ਸਿਆਸੀ ਨੇਤਾ, ਇਹ ਤਿੰਨ ਚਾਰ ਲੋਕਾਂ ਦਾ ਬੜਾ ਵੱਡਾ ਰੋਲ ਹੈ। ਕਿਤੇ ਨਾ ਕਿਤੇ ਮਾਂ-ਬਾਪ ਵਿਸਰੇ ਹੁੰਦੇ ਨੇ ਤਾਂ ਬੱਚੇ ਖਰਾਬ ਹੁੰਦੇ ਨੇ।
ਕਿਤੇ ਨਾ ਕਿਤੇ ਸਮਾਜ ਦੇ ਵਿੱਚ ਸਾਡੇ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ, ਜਿਨ੍ਹਾਂ ਦਾ ਇਹਦੇ ਪ੍ਰਤੀ ਰੋਲ ਚਾਹੀਦਾ, ਕਿਤੇ ਨਾ ਕਿਤੇ ਉਹ ਰੋਲ ਤੋਂ ਖੁੰਝਦੀਆਂ ਨੇ ਤਾਂ ਨੁਕਸਾਨ ਹੁੰਦਾ ਹੈ। ਸਰਕਾਰਾਂ ਕੌਣ ਬਣਾਉਂਦੇ ਨੇ? ਪੋਲੀਟੀਕਲ ਬੰਦੇ, ਕੋਈ ਵੀ ਪਾਰਟੀ ਹੋਵੇ। ਤੇ ਅਸੀਂ ਨਸ਼ੇ ਵੰਡ ਕੇ ਤਾਂ ਵੋਟਾਂ ਲੈਂਦੇ ਆ, ਫਿਰ ਮਹੀਨੇ ਬਾਅਦ ਐਮਐਲਏ ਬਣ ਕੇ ਫਿਰ ਕਹਿੰਦੇ ਹੁਣ ਨਸ਼ਿਆਂ ਦੇ ਖਿਲਾਫ ਕੈਂਪ ਲਾਉਂਦੇ ਆ ਜੀ। ਤੇ ਤੁਸੀਂ ਵੀ ਪਹਿਲਾਂ ਤੁਹਾਡੇ ਹੀ ਨਸ਼ਿਆਂ ਦੇ ਟਰੱਕ ਉਤਰੇ ਹੁੰਦੇ ਆ ਇੱਥੇ। ਇਸ ਕਰਕੇ ਹਰ ਬੰਦੇ ਨੂੰ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਆ। ਨਸ਼ਿਆਂ ਦੇ ਨਾਲ ਬੱਚਾ ਕਿਸੇ ਦਾ ਵੀ ਆ, ਬੱਚਾ ਸਾਡਾ ਕਿਸੇ ਦਾ ਕੋਈ ਨਹੀਂ, ਬੱਚੇ ਸਾਰੇ ਹੀ ਸਾਡੇ ਨੇ।
ਸਰ, ਥਾਂ ਥਾਂ ਠੇਕੇ ਖੁੱਲੇ ਨੇ, ਸ਼ਰਾਬਾਂ ਦੇ ਠੇਕੇ ਖੁੱਲੇ ਨੇ।
ਸ਼ਰਾਬਾਂ ਦੇ ਠੇਕੇ ਤਾਂ ਲੀਗਲ ਹੀ ਅੱਜ ਕੱਲ੍ਹ, ਇਹਨੂੰ ਨਹੀਂ ਅਸੀਂ ਕੁਝ ਕਹਿ ਸਕਦੇ। ਪਰ ਜਿਹੜੇ ਦੂਜੇ ਮਾਰੂ ਨਸ਼ੇ ਨੇ, ਕਿਉਂਕਿ ਮੈਂ ਨਹੀਂ ਸ਼ਰਾਬ ਦੇ ਠੇਕੇ ਹਰਿਆਣੇ 'ਚ ਬੰਦ ਕੀਤੇ ਸੀ, ਉਹ ਲੋਕਾਂ ਨੇ ਕਿਸੇ ਟਾਈਮ ਬੰਸੀ ਲਾਲ ਹੋਣਾਂ ਦੇ ਬੜਾ ਕੁਛ ਇਹ ਹੋਇਆ। ਇਸ ਕਰਕੇ ਇਹ ਬੜੀਆਂ ਇਤਿਹਾਸਕ ਗੱਲਾਂ ਨੇ। ਪਰ ਅੱਜ ਜਿਹੜੇ ਸਿੰਥੈਟਿਕ ਨਸ਼ੇ ਨੇ, ਦੂਜੇ ਨਸ਼ੇ ਨੇ, ਜਿਹੜੇ ਮੈਂ ਸਮਝਦਾ ਬੜੇ ਮਾਰੂ ਨਸ਼ੇ ਨੇ, ਉਹਨਾਂ ਨਸ਼ਿਆਂ ਤੋਂ ਪਰਹੇਜ਼ ਕਰਨ ਦੀ ਲੋੜ ਹੈ। ਸਮਾਜ ਨੂੰ, ਬੱਚਿਆਂ ਨੂੰ ਬਚਾਉਣ ਦੀ ਲੋੜ ਹੈ। ਸਰਕਾਰਾਂ ਵੀ ਇਹਦੇ ਲਈ ਰੋਲ ਅਦਾ ਕਰਨ। ਪੁਲਿਸ ਸਭ ਤੋਂ ਵੱਡਾ ਜਿਹੜਾ ਰੋਲ ਅਦਾ ਕਰ ਸਕਦੀ ਹੈ, ਕਿਤੇ ਨਾ ਕਿਤੇ ਉਹ ਵੀ ਅਣਗਹਿਲੀ ਕਰਦੀ ਹੈ ਜਾਂ ਕਿਤੇ ਲਾਲਚ ਵੱਸ ਆ ਕੇ ਅਸੀਂ ਅਣਗਹਿਲੀ ਕਰਦੇ ਹਾਂ ਤੇ ਉਹ ਅਣਗਹਿਲੀਆਂ ਸਾਡੇ ਲਈ ਭਾਰੂ ਪੈਂਦੀਆਂ ਨੇ, ਸਾਡੇ ਲਈ ਮਹਿੰਗੀਆਂ ਪੈਂਦੀਆਂ ਨੇ। ਇਹ ਨਹੀਂ ਹੋਣਾ ਚਾਹੀਦਾ ਤੇ ਸਾਨੂੰ ਜ਼ਰੂਰ, ਕਿਉਂਕਿ ਬੱਚਾ ਕੱਲਾ ਤੁਹਾਡੀ ਵਾਈਫ ਦੇ ਪੇਟ ਚੋਂ ਪੈਦਾ ਹੋਇਆ ਨਹੀਂ ਹੁੰਦਾ, ਸਮਾਜ ਦੇ ਬੱਚੇ ਸਾਡੇ ਹੀ ਬੱਚੇ ਨੇ ਤੇ ਸਾਰੇ ਬੱਚਿਆਂ ਦਾ ਧਿਆਨ ਕਰਨਾ ਸਾਡਾ ਇਨਸਾਨੀਅਤ ਨਾਤੇ ਫਰਜ਼ ਬਣਦਾ।
ਧੰਨਵਾਦ ਜੀ।